ਸਿੱਖ ਕੌਮ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਜਿਹੜੇ ਸਾਡੇ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹੈ, ਸਰਕਾਰ ਉਹਨਾਂ ਨੂੰ ਵੀ ਛੱਡਣ ਨੂੰ ਰਾਜ਼ੀ ਨਹੀਂ ਹੈ। ਅੰਮ੍ਰਿਤਪਾਲ ਵਰਗੇ ਵੀਰ, ਉਹਨਾਂ ਦੇ ਨਾਲ ਸਿੰਘ, ਉਹਨਾਂ ਨੂੰ ਵੀ ਯੂਏਪੀਏ ਲਾਤਾ ਉਲਝਾ ਕੇ ਰੱਖਣ ਵਾਸਤੇ। ਜਦੋਂ ਤੱਕ ਆਪਾਂ ਸਾਰੇ ਇਕੱਠੇ ਹੋ ਕੇ ਨਹੀਂ ਚੱਲਦੇ, ਉਦੋਂ ਤੱਕ ਆਪਣਾ ਕਿਸੇ ਚੀਜ਼ ਦਾ ਹੱਲ ਨਹੀਂ ਹੋਣਾ। ਆ ਇਕੱਤੀ ਤਰੀਕ ਤੋਂ ਸੈਸ਼ਨ ਹੈ, ਚਾਹੇ ਮੌਕਾ ਦੇਣ ਨਾ ਦੇਣ, ਆਪਾਂ ਗੱਲ ਆਪਣੀ ਐਤਕੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਦੇਰ ਹੋ ਗਈ ਆ ਮੋਰਚਾ ਚੱਲਦੇ ਨੂੰ। ਸਾਧ ਸੰਗਤ, ਅਸੀਂ ਆਪਣੇ ਹੱਕ ਦੀ ਗੱਲ ਕਰਦੇ ਆਂ। ਉਰੇ ਆਪਣੇ ਜਿਹੜੇ bandisingh ਐ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਐ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਉਰੇ ਮੋਰਚਾ ਲਾਇਆ ਹੈ। ਸਾਧ ਸੰਗਤ, ਸਾਨੂੰ ਆਪਣੇ ਨਾਲ ਸਿੱਖ ਕੌਮ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਜਿਹੜੇ ਸਾਡੇ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਐ, ਸਰਕਾਰ ਉਹਨਾਂ ਨੂੰ ਵੀ ਛੱਡਣ ਨੂੰ ਰਾਜ਼ੀ ਨਹੀਂ ਹੈ। ਜਿਨ੍ਹਾਂ ਦੀ ਅੰਮ੍ਰਿਤਪਾਲ ਵਰਗੇ ਵੀਰ, ਉਹਨਾਂ ਦੇ ਨਾਲ ਸਿੰਘ, ਉਹਨਾਂ ਨੂੰ ਵੀ ਯੂਏਪੀਏ ਲਾਤਾ ਬਈ ਉਲਝਾ ਕੇ ਰੱਖਣ ਵਾਸਤੇ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ। ਇਹਨਾਂ ਨੇ ਕਿਹੜਾ ਕੋਈ ਕਿਤੋਂ ਲੈ ਕੇ ਆਉਣਾ, ਕੋਲੋਂ ਐ ਕੱਢ ਕੇ ਹੋਰ ਕੁਝ ਲਾ ਦੇਣਗੇ। ਸਾਧ ਸੰਗਤ, ਇਹ ਜਿਹੜਾ ਧੱਕਾ ਹੈ, ਇਹ ਕਿੰਨੀ ਦੇਰ ਆਪਣੀ ਕੌਮ ਸਹੂਗੀ? ਜੇ ਅਸੀਂ ਆਵਾਜ਼ ਚੱਕਦੇ ਆਂ, ਜੇ ਅਸੀਂ ਕਰ ਗੱਲ ਕਰਦੇ ਆਂ ਤਾਂ ਸਾਨੂੰ ਕਹਿ ਦੇਣਗੇ ਜੀ ਇਹ ਆਤੰਕਵਾਦ। ਸਾਧ ਸੰਗਤ, ਜਿੰਨਾ ਵੀ ਦੇਸ਼ ਦੇ ਵਿੱਚ, ਦੇਸ਼ ਛੱਡੋ ਵਿਦੇਸ਼ਾਂ ਦੀ ਧਰਤੀ ਤੱਕ ਜਦੋਂ ਵੀ ਲੋੜ ਪਈ ਹੈ, ਕਰੋਨਾ 'ਚ, ਹੜ੍ਹਾਂ 'ਚ, ਜੰਗਲਾਂ 'ਚ ਅੱਗ ਲੱਗਦੀ ਹੈ, ਤਾਂ ਸਿਰਫ ਸਿੱਖ ਕੌਮ ਸਭ ਤੋਂ ਮੂਹਰੇ ਆ ਕੇ ਮਦਦ ਕਰਦੀ ਹੈ। ਹੋਰ ਕੋਈ ਵੀ ਇਸ ਮੈਂ ਨਹੀਂ ਸਮਝਦਾ ਇਸ ਦੁਨੀਆ 'ਚ ਕੋਈ ਐਸੀ ਕੌਮ ਹੈ ਜਿਹੜੀ ਐਵੇਂ ਮਦਦ ਕਰਦੀ ਹੈ ਲੋੜ ਪਏ ਤੇ, ਤੇ ਫਿਰ ਵੀ ਸਾਨੂੰ ਆਤੰਕਵਾਦੀ, ਟੈਰਰਿਸਟ ਕਿਹਾ ਜਾਂਦਾ ਹੈ। ਸੰਗਤ ਜੀ, ਸਰਕਾਰ ਤਾਂ ਗੋਲੀਆਂ ਵੀ ਸਿੱਧੀਆਂ ਚਲਾਉਂਦੀ ਹੈ ਸਾਡੇ ਤੇ।
ਜਦੋਂ ਤੱਕ ਆਪਾਂ ਸਾਰੇ ਇਕੱਠੇ ਹੋ ਕੇ ਨਹੀਂ ਚੱਲਦੇ, ਉਦੋਂ ਤੱਕ ਆਪਣਾ ਕਿਸੇ ਚੀਜ਼ ਦਾ ਹੱਲ ਨਹੀਂ ਹੋਣਾ। ਸਾਨੂੰ ਸਮਝਣੀਆਂ ਚਾਹੀਦੀਆਂ ਸਾਰੀਆਂ ਗੱਲਾਂ ਸਰਕਾਰ ਦੀਆਂ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ। ਸਾਧ ਸੰਗਤ, ਇੱਕ ਵਾਰੀ ਮੈਂ ਤੁਹਾਨੂੰ ਗੱਲ ਦੱਸਦਾ, ਇਹ ਗੱਲ ਹੈ ਦੋ ਹਜ਼ਾਰ ਇੱਕ ਦੀ ਗੱਲ ਹੈ। ਮੈਂ ਕਹਿੰਦਾ ਮੈਂ ਜੇਲ੍ਹ 'ਚ ਗਿਆ, ਬੜੈਲ ਜੇਲ੍ਹ 'ਚ। ਕੋਈ ਸਾਡਾ ਤੇਈ ਦਾ ਪਰਚਾ ਪੈ ਗਿਆ ਸੀ ਲੜਾਈ ਝਗੜੇ ਦਾ। ਉੱਥੇ ਮੈਨੂੰ ਜਗਤਾਰ ਸਿੰਘ ਹਵਾਰਾ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਸਾਧ ਸੰਗਤ, ਉਹ ਇੰਨੀ ਚੜ੍ਹਦੀ ਕਲਾ ਵਾਲੇ ਸਿੰਘ ਹੈ ਨਾ ਬਈ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ, ਮਤਲਬ ਉਹ ਕਹਿੰਦੇ ਵੀ ਸਰਕਾਰ ਧੱਕਾ ਕਰਦੀ ਹੈ ਸਾਡੇ ਨਾਲ। ਮਤਲਬ ਉਹਨਾਂ ਨੂੰ ਕੋਈ ਨਹੀਂ ਬਈ ਕਹਿੰਦੇ ਵੀ ਫਾਂਸੀ ਲਾਉਣੀ ਲਾ ਦੇਣ, ਬਈ ਇਹਨਾਂ ਨੇ ਆਹੀ ਕਰਨਾ ਸਾਡੇ ਨਾਲ, ਹੋਰ ਕਰਨਾ ਕੀ ਹੈ। ਪਰ ਸਾਧ ਸੰਗਤ ਜੀ, ਹੁਣ ਆਪਾਂ ਨੂੰ ਇਹ ਮੋਰਚਾ ਬਹੁਤ ਦੇਰ ਤੋਂ ਆਪਾਂ ਲਾਇਆ ਹੋਇਆ ਹੈ, ਪਰ ਸਾਧ ਸੰਗਤ ਕੋਈ ਹੱਲ ਨਹੀਂ ਨਿਕਲਦਾ ਕਿਸੇ ਗੱਲ ਦਾ। ਹੁਣ ਮੈਂ ਪਾਰਲੀਮੈਂਟ ਦੇ ਵਿੱਚ ਸਾਧ ਸੰਗਤ ਪਹਿਲਾਂ ਵੀ ਮੈਂ ਗੱਲ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਕਹਿ ਦਿੰਦੇ ਆ, ਮੈਂ ਸਾਧ ਸੰਗਤ ਤੁਹਾਨੂੰ ਕੋਈ ਐਸੀ ਗੱਲ ਨਹੀਂ, ਮੈਂ ਦੋ ਤਿੰਨ ਵਾਰੀ ਬੋਲਣ ਦੀ ਕੋਸ਼ਿਸ਼ ਕੀਤੀ। ਉੱਥੇ ਪਹਿਲਾਂ ਦੱਸਣਾ ਪੈਂਦਾ ਵੀ ਕਿਹੜੀ ਗੱਲ ਤੇ ਬੋਲਣਾ ਹੈ। ਨਹੀਂ ਜੀ, ਤੁਸੀਂ ਮੁੱਦਿਆਂ ਤੇ ਬੋਲਦੇ ਹੋ, ਤੁਸੀਂ ਗਰਮ ਮੁੱਦੇ ਆ ਤੁਹਾਡੇ, ਇਹ ਰੌਲਾ ਪੈਂਦਾ ਇਹਨਾਂ ਗੱਲਾਂ ਕਰਕੇ। ਮੈਂ ਕਿਹਾ ਜੀ ਅਸੀਂ ਆਪਣੇ ਜੋ ਸਾਡੇ ਨਾਲ ਧੱਕਾ ਹੁੰਦਾ ਅਸੀਂ ਤਾਂ ਉਹ ਗੱਲ ਕਰਦੇ ਆਂ, ਜੋ ਸਾਡੇ ਨਾਲ ਹੋ ਰਿਹਾ ਹੈ ਅਸੀਂ ਉਹਦੇ ਬਾਰੇ ਗੱਲ ਕਰਦੇ ਆਂ। ਨਹੀਂ ਜੀ, ਮੈਂ ਮਤਲਬ ਬਹੁਤ ਕੋਸ਼ਿਸ਼ ਕੀਤੀ ਬੋਲਣ ਦੀ, ਪਰ ਨਹੀਂ ਬੋਲਣ ਦਿੱਤਾ ਗਿਆ। ਪਰ ਸਾਧ ਸੰਗਤ ਜੀ, ਆ ਇਕੱਤੀ ਤਰੀਕ ਤੋਂ ਸੈਸ਼ਨ ਹੈ, ਚਾਹੇ ਮੌਕਾ ਦੇਣ ਨਾ ਦੇਣ, ਆਪਾਂ ਗੱਲ ਆਪਣੀ ਐਤਕੀ ਰੱਖਾਂਗੇ। ਨਾ ਕਹਿਣ ਵੀ ਨਹੀਂ ਬੋਲਣ ਦੇਣਾ, ਅਸੀਂ ਫੇਰ ਵੀ ਗੱਲ ਰੱਖਾਂਗੇ, ਅਸੀਂ ਵਿੱਚ ਉੱਠ ਕੇ ਗੱਲ ਕਰਾਂਗੇ ਆਪਣੀ ਬੰਦੀ ਸਿੰਘਾਂ ਦੀ ਵੀ, punjab ਦੀ। ਕਈ ਮੁੱਦੇ ਆ punjab ਦੇ ਜਿਨ੍ਹਾਂ ਦੀ ਗੱਲ ਹੋਣੀ ਬਹੁਤ ਜ਼ਰੂਰੀ ਹੈ।
ਬਾਕੀ ਸਾਧ ਸੰਗਤ, ਜੇ ਆਪਾਂ ਕੁਝ ਕਰਨਾ ਹੈ ਤਾਂ ਆਪਾਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਤਾਂ ਹੀ ਆਪਾਂ ਜੇ ਸਾਰਾ ਆਪਣੇ ਸਾਰੀਆਂ ਪਾਰਟੀਆਂ ਇੱਕ ਨਿਸ਼ਾਨ ਦੇ ਥੱਲੇ ਆ ਕੇ ਖੜ ਕੇ ਉਰੇ ਮੋਰਚੇ 'ਚ ਆ ਕੇ ਸ਼ਾਮਲ ਹੋਣ ਤੇ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਗੱਲ ਕਰਨ, ਫੇਰ ਤਾਂ ਕੁਝ ਦਬਾਅ ਬਣਦਾ ਹੈ। ਜਦੋਂ ਆਪਾਂ ਹੈ ਹੀ ਸਾਰੇ ਅੱਡ ਅੱਡ ਹੈ, ਉਹ ਕਹਿੰਦੇ ਇਹਨਾਂ ਦੀ ਆਪ ਦੀ ਮੱਤ ਨਹੀਂ ਮਿਲਦੀ, ਸਰਕਾਰ ਵੀ ਇਹ ਗੱਲ ਜਾਣਦੀ ਹੈ। ਇਸ ਲਈ ਜੇ ਆਪਾਂ ਨੂੰ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ, ਆਪਾਂ ਸਾਰਿਆਂ ਨੂੰ, ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਇਸ ਮੋਰਚੇ 'ਚ ਸ਼ਾਮਲ ਹੋ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਚੱਲੀਏ, ਤਾਂ ਜੋ ਆਪਾਂ ਆਪਣੇ bandisingh ਰਿਹਾ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।